ਅੰਮ੍ਰਿਤਸਰ ਦੇ ਮਜੀਠਾ 'ਚ ਕਾਂਗਰਸੀਆਂ ਨੇ ਬਿਕਰਮ ਮਜੀਠੀਆ ਦੀ ਗੱਡੀ ਘੇਰ ਕੇ ਵਿਰੋਧ ਕੀਤਾ ਤੇ ਗੱਡੀ ਤੇ ਜੁੱਤੀ ਵੀ ਸੁੱਟੀ। ਦਰਅਸਲ ਇੱਥੇ ਚੱਲ ਰਹੀ ਏਡੀਜੀਪੀ ਦੀ ਲੋਕ ਮੀਟਿੰਗ 'ਚ ਮਜੀਠੀਆ ਕਾਂਗਰਸ ਵਰਕਰਾਂ ਦੀ ਧੱਕੇਸ਼ਾਹੀ ਦੇ ਪੀੜਤ ਅਕਾਲੀ ਵਰਕਰ ਕਸ਼ਮੀਰ ਸਿੰਘ ਨੂੰ ਏਡੀਜੀਪੀ ਨਾਲ ਮੁਲਾਕਾਤ ਕਰਵਾਉਣ ਆਏ ਸਨ, ਜਿਸ ਤੋਂ ਬਾਅਦ ਇਹ ਸਾਰਾ ਹੰਗਾਮਾ ਹੋਇਆ। ਮਜੀਠੀਆ ਨੇ ਕਾਂਗਰਸ ਤੇ ਵੱਡੇ ਦੋਸ਼ ਲਗਾਏ ਨੇ।
ਜਿਨ੍ਹਾਂ ਨਾਲ ਅਤਿਆਚਾਰ ਹੋ ਰਿਹਾ ਅਕਾਲੀ ਦਲ ਦੇ ਬੰਦਿਆਂ ਨਾਲ ਜਾਂ ਲੋਕਾਂ ਨਾਲ ਜਿਨ੍ਹਾਂ ਨੇ ਮੈਨੂੰ ਵੋਟਾਂ ਦਿੱਤੀਆਂ ਨੇ, 65% ਆਫ the votes ਮੈਨੂੰ ਪਈ ਹੈ, ਉਹਨਾਂ ਦੀ ਗੱਲ ਸੁਣੋ। ਇਹ ਤਾਂ ਕਾਂਗਰਸ ਦਰਸ਼ਨ ਤਦੇ ਰੌਲਾ ਪਾ ਕੇ ਭੱਜ ਗਏ। ਇਹ ਤਾਂ ਬੜਾ ਕਲੀਅਰ ਹੈ। ਇਹੀ ਤਾਂ ਮੈਂ ਰੌਲਾ ਪਾ ਰਿਹਾ ਸੀ। ਮੇਰੀ ਗੱਲ ਅੱਜ ਕਲੀਅਰ ਹੋ ਗਈ ਕਿ this is an eye wash. ਇਹ ਲੋਕਾਂ ਦੀ ਗੱਲ ਸੁਣਨ ਦੀ ਥਾਂ ਤੇ ਇੱਕ ਆਈ ਵਾਸ਼ ਹੈ। ਇਹ ਪਹਿਲਾਂ ਧੱਕਾ ਕਰਦੇ ਆ ਤੇ ਫਿਰ ਇੱਥੇ ਆ ਕੇ ਆਪਦੀਆਂ ਗੱਲਾਂ ਸੁਣਾਉਂਦੇ ਆ। ਇਹ ਗੱਲਾਂ ਬਰਦਾਸ਼ਤ ਹੋਣੀਆਂ ਜੀ? ਮੈਂ ਤਾਂ ਪਾਉਂ ਰੌਲਾ, ਭੱਜਣ ਜਿੱਥੇ ਮਰਜ਼ੀ ਭੱਜਣ, ਜੋ ਮਰਜ਼ੀ।
ਇਸ ਤੋਂ ਪਹਿਲਾਂ ਮਜੀਠੀਆ ਨੇ ਪ੍ਰੈਸ ਕਾਨਫਰੰਸ ਕਰਕੇ ਪੀੜਤ ਅਕਾਲੀ ਵਰਕਰ ਕਸ਼ਮੀਰ ਸਿੰਘ ਦੀ ਕਾਂਗਰਸ ਵਰਕਰਾਂ ਵੱਲੋਂ ਕੁੱਟਮਾਰ ਕਰ ਫੇਸਬੁੱਕ ਤੇ ਸ਼ੇਅਰ ਕੀਤੀਆਂ ਤਸਵੀਰਾਂ ਮੀਡੀਆ ਦੇ ਅੱਗੇ ਸਾਂਝੀਆਂ ਕੀਤੀਆਂ ਸੀ। ਉਹਨਾਂ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਵੀ ਗੱਲ ਆਖੀ ਸੀ। ਅੰਮ੍ਰਿਤਸਰ ਦੇ ਜਗਤ ਜੋਤੀ ਸਕੂਲ 'ਚ 12ਵੀਂ ਜਮਾਤ ਦੀ ਵਿਦਿਆਰਥਣ ਵੱਲੋਂ ਕੀਤੀ ਗਈ ਆਤਮ ਹੱਤਿਆ ਦੇ ਮਾਮਲੇ 'ਚ ਨਵਾਂ ਮੋੜ ਆ ਗਿਆ ਹੈ। ਮ੍ਰਿਤਕਾ ਦੇ ਪਰਿਵਾਰ ਨੇ ਸਕੂਲ ਖਿਲਾਫ ਮੋਰਚਾ ਖੋਲ੍ਹਦਿਆਂ ਸਕੂਲ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ। ਪਰਿਵਾਰ ਨੇ ਉਹਨਾਂ ਦੀ ਧੀ ਦਾ ਕਤਲ ਕੀਤੇ ਜਾਣ ਦੇ ਦੋਸ਼ ਲਗਾਏ ਨੇ।
ਉਸ ਤੋਂ ਬਾਅਦ ਇਹਨਾਂ ਦੀ ਏਡੀ ਵੱਡੀ ਗਲਤੀ, ਜੇ ਮੇਰੀ ਭੈਣ ਨੇ ਸੁਸਾਈਡ ਕੀਤਾ ਹੈ, ਤੁਸੀਂ ਸਾਨੂੰ ਉੱਥੇ ਬੁਲਾਓ, ਤੁਸੀਂ ਸਾਨੂੰ ਵਿਖਾਓ ਜਿੱਥੇ ਮੇਰੀ ਭੈਣ ਨੇ ਕੀਤਾ। ਸਾਨੂੰ ਤੁਸੀਂ ਉੱਥੇ ਫੋਟੋ ਕਿਉਂ ਨਹੀਂ ਖਿੱਚੀ? ਕੋਈ ਐਵੀਡੈਂਸ ਨਹੀਂ, ਕੋਈ ਕੁਛ ਨਹੀਂ। ਤੁਸੀਂ ਮੈਂ ਅੰਦਰ ਜਾ ਕੇ ਖੁਦ ਵੇਖ ਕੇ ਆਈ ਹਾਂ, ਕੋਈ ਪੱਖਾ ਨਹੀਂ ਹਿੱਲਿਆ, ਕੋਈ ਕੁਛ ਨਹੀਂ।
ਸਾਰੇ ਸਬੂਤ ਲੱਖ ਤੇ
ਇਹਨਾਂ ਨੇ ਮਰਡਰ ਕੀਤਾ ਹੈ ਸਾਰੀਆਂ ਕੁੜੀ ਨੂੰ।
ਸਾਨੂੰ ਵਿਖਾਈ ਤੱਕ ਇਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ।
ਮੈਂ ਇਨਸਾਫ ਚਾਹੁੰਦੀ ਹਾਂ ਮੈਨੂੰ।
ਉਧਰ ਇਸ ਮਾਮਲੇ ਤੇ ਪੁਲਿਸ ਦਾ ਕਹਿਣਾ ਕਿ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਅੰਮ੍ਰਿਤਸਰ ਪੁਲਿਸ ਨੇ ਜੰਮੂ ਕਸ਼ਮੀਰ ਤੋਂ ਲਿਆਂਦੀ ਜਾ ਰਹੀ 3 ਕੁਇੰਟਲ ਭੁੱਕੀ ਸਣੇ 2 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦੇ ਮੁਤਾਬਕ ਇਹ ਭੁੱਕੀ ਅੰਮ੍ਰਿਤਸਰ ਤੇ ਜਲੰਧਰ ਦੇ ਇਲਾਕਿਆਂ 'ਚ ਡਿਲੀਵਰ ਕੀਤੀ ਜਾਣੀ ਸੀ। ਪੁਲਿਸ ਨੇ ਭੁੱਕੀ ਨਾਲ ਭਰੇ ਟਰੱਕ ਨੂੰ ਕਬਜ਼ੇ 'ਚ ਲੈ ਕੇ ਦੋਸ਼ੀਆਂ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ।
ਇਸ ਟਰੱਕ ਦੀ ਤਲਾਸ਼ੀ ਲਈ, ਜਿਹਦੇ ਚੋਂ ਕੋਈ ਤਕਰੀਬਨ 300 ਕਿਲੋ ਦੇ ਕਰੀਬ ਪੋਪੀ ਹਸਕ ਜਿਹੜੀ ਆ, 3 ਕੁਇੰਟਲ ਜਿਹੜੀ ਆ, ਉਹ ਬਰਾਮਦ ਹੋਈ ਆ। ਉਹ ਕੋਈ ਇੱਕ ਬਸ਼ੀਰ ਨਾਂ ਦਾ ਆਦਮੀ ਆ ਜਿਹੜਾ ਸ਼੍ਰੀਨਗਰ 'ਚ ਰਹਿੰਦਾ, ਉਹ ਇਹਨਾਂ ਨੂੰ ਭੇਜਦਾ। He is a driver only. ਇਹ ਇਸ ਟਰੱਕ ਦਾ ਜਿਹੜਾ ਮਾਲਕ ਹੈ ਤੇ ਇਹ ਲੈ ਕੇ ਆ ਗਿਆ ਲਾਲਚ ਨੂੰ, ਇਹਨਾਂ ਨੂੰ ਭਾੜਾ ਭੂੜਾ ਜ਼ਿਆਦਾ ਦੇ ਦਿੰਦੇ ਆ ਤੇ ਇੱਥੇ ਇਹਨੂੰ ਸਾਡੀ ਜਿਹੜੀ ਟੀਮ ਆ ਉਹਨਾਂ ਨੂੰ ਦਬੋਚ ਲਿਆ।
ਇਸ ਤੋਂ ਪਹਿਲਾਂ ਪੰਜਾਬ 'ਚ ਅਕਸਰ ਰਾਜਸਥਾਨ ਵੱਲੋਂ ਭੁੱਕੀ ਸਪਲਾਈ ਹੁੰਦੀ ਸੀ। ਇਹ ਸ਼ਾਇਦ ਪਹਿਲਾ ਕੇਸ ਹੈ ਕਿ ਜੰਮੂ ਕਸ਼ਮੀਰ ਤੋਂ ਭੁੱਕੀ ਡਿਲੀਵਰ ਕੀਤੀ ਜਾ ਰਹੀ ਹੈ।
26 ਮਈ ਨੂੰ ਰਿਲੀਜ਼ ਹੋਣ ਜਾ ਰਹੀ ਪੰਜਾਬੀ ਫਿਲਮ ਸਾਹਿਬ ਬਹਾਦਰ ਦੀ ਅਦਾਕਾਰਾ ਪ੍ਰੀਤ ਕਮਲ ਅੰਮ੍ਰਿਤਸਰ ਆਈ। ਫਿਲਮ ਦੇ ਬਾਰੇ ਗੱਲਬਾਤ ਕਰਦਿਆਂ ਪ੍ਰੀਤ ਕਮਲ ਨੇ ਕਿਹਾ ਕਿ ਸਾਹਿਬ ਬਹਾਦਰ ਪੰਜਾਬੀ ਸਿਨੇਮਾ ਦੀ ਪਹਿਲੀ ਸਸਪੈਂਸ ਥ੍ਰਿਲਰ ਫਿਲਮ ਹੈ ਅਤੇ ਇਸ ਨੂੰ ਇੱਕ ਵੱਖਰੇ ਹੀ ਅੰਦਾਜ਼ ਵਿੱਚ ਪੇਸ਼ ਕੀਤਾ ਗਿਆ ਹੈ।
It's an entertaining film ਤੇ ਲੋਕਾਂ ਨੂੰ ਅਸੀਂ ਇੱਕ edge of the seat suspense thriller ਦੇ ਰਹੇ ਹਾਂ ਕਿ ਲੋਕਾਂ ਨੂੰ ਐਵੇਂ ਲੱਗੇ they are just binded with the film ਕਿ ਹੁਣ ਕੀ ਹੋਏਗਾ, ਹੁਣ ਕੀ ਹੋਏਗਾ। So that's like a full entertainment that we are offering.
26 ਮਈ ਨੂੰ ਰਿਲੀਜ਼ ਹੋਣ ਜਾ ਰਹੀ ਸਾਹਿਬ ਬਹਾਦਰ ਫਿਲਮ 'ਚ ਅਦਾਕਾਰ ਵਜੋਂ ਐਮੀ ਵਿਰਕ ਤੇ ਅਦਾਕਾਰਾ ਦਾ ਰੋਲ ਪ੍ਰੀਤ ਕਮਲ ਨਿਭਾ ਰਹੀ ਹੈ।